ਸਤਿ ਸ਼੍ਰੀ ਅਕਾਲ ਦੋਸਤੋ, ਤੇ ਹਾਜ਼ਰ ਹਾਂ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਇੱਕ ਨਵੀਂ ਸੱਚੀ ਘਟਨਾ, ਸੱਚੀ ਕਹਾਣੀ ਦੇ ਨਾਲ। ਇਹ ਸੱਚੀ ਕਹਾਣੀ ਇੱਕ ਅਜਿਹੇ ਭੈਣ ਭਰਾ ਦੀ ਹੈ ਜਿੱਥੇ ਇੱਕ ਭੈਣ ਨੂੰ ਆਪਣੇ ਭਰਾ ਦੇ ਬੱਚੇ ਦੀ ਮਾਂ ਬਣਨਾ ਪਿਆ ਸੀ। ਤੇ ਤੁਹਾਨੂੰ ਪਤਾ ਹੈ ਕਿ ਸਾਡਾ ਸਮਾਜ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਇੱਕ ਭੈਣ ਭਰਾ ਆਪਸ ਵਿੱਚ ਮਤਲਬ ਬੱਚਾ ਪੈਦਾ ਕਰਨ, ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਲੋਕਾਂ ਨੇ ਵੀ ਭੈਣ ਭਰਾ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਸੀ ਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਕੀਤਾ ਸੀ। ਦੋਸਤੋ, ਇਹ ਸੱਚੀ ਅਤੇ ਅਨੋਖੀ ਘਟਨਾ ਇੰਗਲੈਂਡ ਦੀ ਹੈ, ਜਿੱਥੇ ਜੋ ਨਾਮ ਦਾ ਲੜਕਾ ਅਤੇ ਮਲੀਸਾ ਨਾਮ ਦੀ ਲੜਕੀ ਦੋ ਹਜ਼ਾਰ ਛੇ ਵਿੱਚ ਮਿਲੇ ਸੀ। ਰਿਲੇਸ਼ਨਸ਼ਿਪ ਦੇ ਚਾਰ ਸਾਲ ਬਾਅਦ ਉਹਨਾਂ ਬੱਚਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਜਲਦੀ ਹੀ ਉਹਨਾਂ ਦੀ ਇਹ ਕੋਸ਼ਿਸ਼ ਪੂਰੀ ਹੁੰਦੀ ਵੀ ਦਿਖਾਈ ਦੇਣ ਲੱਗੀ, ਪਰ ਜਮਾਂਦਰੂ ਹੀ ਮਲੀਸਾ ਦੇ ਬੱਚੇਦਾਨੀ ਵਿੱਚ ਟੁਆਸਪਿਡ ਵਾਲਵ ਨਹੀਂ ਸੀ। ਇਸ ਲਈ ਡਾਕਟਰਾਂ ਨੇ ਪਹਿਲਾਂ ਹੀ ਮਲੀਸਾ ਨੂੰ ਦੱਸ ਦਿੱਤਾ ਸੀ ਕਿ ਉਸ ਨੂੰ ਬੱਚਾ ਪੈਦਾ ਕਰਨ ਦੇ ਵਿੱਚ ਪਰੇਸ਼ਾਨੀ ਹੋ ਸਕਦੀ ਹੈ। ਪ੍ਰੈਗਨੈਂਟ ਹੋਣ ਤੋਂ ਅੱਠ ਹਫ਼ਤੇ ਬਾਅਦ ਹੀ ਡਾਕਟਰਾਂ ਦੀ ਇਹ ਗੱਲ ਸਹੀ ਸਾਬਤ ਹੋ ਗਈ ਅਤੇ ਮਲੀਸਾ ਦਾ ਭਰੂਣ ਡਿੱਗ ਗਿਆ, ਯਾਨੀ ਕਿ ਮਿਸਕੈਰੇਜ ਹੋ ਗਿਆ। ਪਰ ਫਿਰ ਵੀ ਜੋ ਅਤੇ ਮਲੀਸਾ ਨੇ ਹਾਰ ਨਹੀਂ ਮੰਨੀ ਅਤੇ ਕੋਸ਼ਿਸ਼ਾਂ ਕਰਦੇ ਰਹੇ, ਪਰ ਮਲੀਸਾ ਦਾ ਹਰ ਵਾਰ ਮਿਸਕੈਰੇਜ ਹੁੰਦਾ ਰਿਹਾ। ਮਲੀਸਾ ਨੇ ਕੁੱਲ ਅੱਠ ਮਿਸਕੈਰੇਜ ਦਾ ਦਰਦ ਝੱਲਿਆ ਤੇ ਜੋ ਅਤੇ ਮਲੀਸਾ ਦੇ ਨਾਲ ਇਸ ਦੁੱਖ ਵਿੱਚ ਜੋ ਦੀ ਭੈਣ ਨੇ ਭਾਵਨਾਤਮਕ ਤੌਰ ਤੇ ਉਹਨਾਂ ਦੀ ਸਪੋਰਟ ਕੀਤੀ, ਪਰ ਮਲੀਸਾ ਵਿਚਾਰੀ ਅੱਠ ਵਾਰ ਮਿਸਕੈਰੇਜ ਤੋਂ ਬਾਅਦ ਅੰਦਰ ਹੀ ਅੰਦਰ ਟੁੱਟ ਗਈ ਸੀ। ਆਖਿਰ ਡਾਕਟਰਾਂ ਨੇ ਵੀ ਮਲੀਸਾ ਨੂੰ ਇਹ ਸਾਫ਼ ਕਹਿ ਦਿੱਤਾ ਕਿ ਉਸ ਨੂੰ ਹੁਣ ਮਾਂ ਬਣਨ ਦਾ ਸੁਪਨਾ ਛੱਡ ਦੇਣਾ ਚਾਹੀਦਾ ਹੈ, ਉਹ ਕਦੀ ਮਾਂ ਨਹੀਂ ਬਣ ਸਕਦੀ। ਇਹਨਾਂ ਸਭ ਹਾਦਸਿਆਂ ਦੇ ਵਿੱਚੋਂ ਗੁਜ਼ਰਨ ਦੇ ਬਾਵਜੂਦ ਵੀ ਇਸ ਜੋੜੇ ਨੇ ਦੋ ਹਜ਼ਾਰ ਪੰਦਰਾਂ ਵਿੱਚ ਵਿਆਹ ਕਰਵਾ ਲਿਆ, ਪਰ ਮਲੀਸਾ ਮਾਂ ਨਹੀਂ ਸੀ ਬਣ ਸਕਦੀ। ਫਿਰ ਜੋ ਦੀ ਭੈਣ ਏਮੀ ਇਸ ਮਾੜੇ ਟਾਈਮ ਵਿੱਚ ਅੱਗੇ ਆਈ ਤੇ ਸੈਰੋਗੇਸੀ ਦੀ ਮਦਦ ਨਾਲ ਮਲੀਸਾ ਦੇ ਬੱਚੇ ਨੂੰ ਆਪਣੇ ਗਰਭ ਵਿੱਚ ਜਗ੍ਹਾ ਦੇਣ ਦੀ ਸਲਾਹ ਦਿੱਤੀ। ਦੋ ਹਜ਼ਾਰ ਅਠਾਰਾਂ ਵਿੱਚ ਏਮੀ ਨੂੰ ਇੱਦਾਂ ਕਰਨ ਦੀ ਮੈਡੀਕਲ ਅਤੇ ਕਾਨੂੰਨੀ ਸਹਿਮਤੀ ਵੀ ਮਿਲ ਗਈ ਅਤੇ ਆਈ ਵੀ ਐਫ ਦੀ ਤਕਨੀਕ ਨਾਲ ਜੋ ਅਤੇ ਮਲੀਸਾ ਦਾ ਭਰੂਣ ਤਿਆਰ ਕਰਕੇ ਦੋ ਹਜ਼ਾਰ ਅਠਾਰਾਂ ਜੁਲਾਈ ਨੂੰ ਏਮੀ ਦੇ ਗਰਭ ਵਿੱਚ ਰੱਖ ਦਿੱਤਾ ਗਿਆ। ਤੇਰਾਂ ਅਪ੍ਰੈਲ ਦੋ ਹਜ਼ਾਰ ਉੱਨੀ ਵਿੱਚ ਏਮੀ ਦੇ ਗਰਭ ਵਿੱਚੋਂ ਮਲੀਸਾ ਦੇ ਬੇਟੇ ਰੋਵਨ ਦਾ ਜਨਮ ਹੋਇਆ, ਜਿਸ ਨਾਲ ਉਸਦੇ ਬੇਔਲਾਦ ਭਰਾ ਭਰਜਾਈ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਦੁਬਾਰਾ ਵਾਪਸ ਆ ਗਈਆਂ। ਏਮੀ ਨੇ ਆਪਣੇ ਭਰਾ ਦੇ ਘਰ ਦੀਆਂ ਖੁਸ਼ੀਆਂ ਇੱਕ ਵਾਰੀ ਫੇਰ ਮੋੜ ਲਿਆਂਦੀਆਂ ਸੀ। ਤੇ ਦੋਸਤੋ, ਇਹ ਸੀ ਇੰਗਲੈਂਡ ਦੀ ਇੱਕ ਸੱਚੀ ਅਤੇ ਅਨੋਖੀ ਘਟਨਾ। ਜੇਕਰ ਤੁਹਾਨੂੰ ਮੇਰੇ ਦੁਆਰਾ ਸੁਣਾਈਆਂ ਗਈਆਂ ਘਟਨਾ ਕਹਾਣੀਆਂ ਚੰਗੀਆਂ ਲੱਗਦੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਸਟੋਰੀ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਦੋਸਤੋ।